ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਹੁਣ ਅਸੀਂ ਆਏ ਹਾਂ ਗੁਰਦੁਆਰਾ ਸ਼ਹੀਦੀ ਬਾਗ। ਇਹ ਸਥਾਨ ਆਨੰਦਗੜ੍ਹ ਕਿਲ੍ਹੇ ਦੇ ਬਿਲਕੁਲ ਸਾਹਮਣੇ ਹੈ ਤੇ ਇਸ ਸਥਾਨ ਤੇ ਹੁਣ ਗੁਰਦੁਆਰਾ ਸ਼ਹੀਦੀ ਬਾਗ ਸ੍ਰੀ Anandpur Sahib ਜੀ ਦਾ ਪ੍ਰਬੰਧਕ ਜਿਹੜਾ ਹੈ ਉਹ ਚੱਲ ਰਿਹਾ ਹੈ। ਪੰਥ ਅਕਾਲੀ ਤਰਨਾ ਦਲ ਸ੍ਰੀ ਮਿਸਲ ਸ਼ਹੀਦਾਂ ਬਾਬਾ ਬਕਾਲਾ ਸਾਹਿਬ ਜੀ, ਇਹਨਾਂ ਦੀ ਅਗਵਾਈ ਹੇਠ ਇਹ ਸਥਾਨ ਦੀ ਜਿਹੜੀ ਸਾਰੀ ਕਾਰ ਸੇਵਾ ਚੱਲ ਰਹੀ ਹੈ। ਇਸ ਸਥਾਨ ਦਾ ਜਿਹੜਾ ਇਤਿਹਾਸ ਹੈ ਉਹ ਹੈ ਕਿ ਇੱਥੇ ਧੰਨ ਸ੍ਰੀ ਗੁਰੂ ਕਲਗੀਧਰ ਪਾਤਸ਼ਾਹ ਸ੍ਰੀ Anandpur Sahib ਵਿਖੇ ਜਦ ਭਾਰੀ ਜੰਗਾਂ ਦਾ ਦੌਰ ਸ਼ੁਰੂ ਹੋਇਆ ਤਾਂ ਕਲਗੀਧਰ ਪਾਤਸ਼ਾਹ ਸਤਿਗੁਰਾਂ ਜੀ ਦੇ ਮੁਗਲਾਂ ਅਤੇ ਪਹਾੜੀਆਂ ਦੇ ਨਾਲ ਕਈ ਜੰਗ ਯੁੱਧ ਹੋਏ, ਜਿਵੇਂ ਕਿ ਪੈਂਡੇ ਖਾਂ ਨਾਲ ਜੰਗ, ਸੈਦ ਖਾਂ ਨਾਲ ਜੰਗ ਤੇ ਲੋਹਗੜ੍ਹ ਦਾ ਜੰਗ ਇਤਿਆਦਿ। ਸੋ ਇਹਨਾਂ ਜੰਗਾਂ ਵਿੱਚ ਜੋ ਵੀ ਸਤਿਗੁਰਾਂ ਦੇ ਸਿੰਘ ਸ਼ਹੀਦ ਹੁੰਦੇ ਸਨ, ਉਹਨਾਂ ਦਾ ਇਸ ਸਥਾਨ ਤੇ ਸੰਸਕਾਰ ਕੀਤਾ ਜਾਂਦਾ ਸੀ ਤੇ ਇੱਥੇ ਹੀ ਨਾਲ ਹੀ ਉਹਨਾਂ ਦਾ ਜਿਹੜਾ ਅੰਗੀਠਾ ਹੈ ਉਹ ਅੰਗੀਠਾ ਸਾਹਿਬ ਕਰਕੇ ਪ੍ਰਸਿੱਧ ਹੋਇਆ ਇਹ ਸਥਾਨ, ਕਿਉਂਕਿ ਸ਼ਹੀਦਾਂ ਦਾ ਅੰਗੀਠਾ ਸਾਹਿਬ ਬਾਗ ਵਿੱਚ ਸੀ ਤੇ ਇਸ ਵਾਸਤੇ ਬਾਗ ਦਾ ਨਾਮ ਸ਼ਹੀਦੀ ਬਾਗ ਨਾਲ ਪ੍ਰਸਿੱਧ ਹੋਇਆ। ਹੁਣ ਜਿੱਥੇ ਸ਼ਹੀਦ ਸਿੰਘਾਂ ਦਾ ਅੰਗੀਠਾ ਹੈ, ਉੱਥੇ ਹੀ ਹੁਣ ਗੁਰਦੁਆਰਾ ਸਾਹਿਬ ਸੁਸ਼ੋਭਿਤ ਹੈ। ਤੇ ਇਸ ਇਤਿਹਾਸ ਤੋਂ ਇਲਾਵਾ ਇੱਥੇ ਇੱਕ ਬੋਹੜ ਵੀ ਹੈ ਜਿਹੜਾ ਪਹਿਲਾਂ ਸੁੱਕ ਗਿਆ ਸੀ ਤੇ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਦੇ ਬਚਨਾਂ ਦੁਆਰਾ ਮਾਈ ਭਾਗਣ ਦੇ ਇਸ਼ਨਾਨ ਕਰਨ ਦੇ ਨਾਲ ਹਰਿਆ ਹੋਇਆ। ਹੁਣ ਜਿਵੇਂ ਜਦੋਂ ਵੀ ਇੱਥੇ ਹੋਲਾ ਮਹੱਲਾ ਆਉਂਦਾ ਹੈ ਤੇ ਸ਼ਹੀਦੀ ਦੇਗਾਂ ਵਾਲਾ ਸਥਾਨ, ਉੱਥੇ ਗੁਰੂ ਦੀਆਂ ਲਾਡਲੀਆਂ ਫੌਜਾਂ ਬੋਹੜ ਦੇ ਥੱਲੇ ਦੇਗਾਂ ਦੇ ਰਗੜੇ ਲਾ ਕੇ ਸੰਗਤਾਂ ਨੂੰ ਛਕਾਉਂਦੀਆਂ ਹਨ। ਹੁਣ ਆਜੋ ਅਸੀਂ ਆਪ ਸਭ ਜੀ ਨੂੰ ਇਸ ਪਾਵਨ ਪਵਿੱਤਰ ਸਥਾਨ ਦੇ ਦਰਸ਼ਨ ਕਰਵਾਉਂਦੇ ਹਾਂ ਜੀ। Khalsa ਜੀ, ਹੁਣੇ ਅਸੀਂ ਆਪ ਜੀ ਨੂੰ ਦਰਬਾਰ ਸਾਹਿਬ ਦੇ ਅੰਦਰ ਦਰਸ਼ਨ ਕਰਵਾਏ ਹਨ। ਹੁਣ ਅਸੀਂ ਆਪ ਜੀ ਨੂੰ ਆਹ ਵੇਖੋ, ਇੱਕ ਹੋਰ ਗੱਲ ਦੱਸਦੇ ਹਾਂ ਕਿ ਜਿਹੜੀ ਇਹ ਦਰਬਾਰ ਤੇ ਪੱਥਰ ਲੱਗਾ ਹੈ ਉਸ ਤੇ ਕਿੰਨੀ ਬਰੀਕੀ ਦੇ ਨਾਲ ਮੀਨਾਕਾਰੀ ਕੀਤੀ ਹੋਈ ਹੈ, ਕਿੰਨੀ ਬਰੀਕੀ ਦੇ ਨਾਲ ਇਹ ਕਢਾਈ ਕੀਤੀ ਹੈ। ਹੁਣ ਅਸੀਂ ਆਪ ਜੀ ਨੂੰ ਉਹ ਜਿਹੜਾ ਇਤਿਹਾਸਕ ਬੋਹੜ ਹੈ ਜਿੱਥੇ ਧੰਨ ਸ੍ਰੀ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਦੇ ਮਾਤਾ ਬੀਬੀ ਭਾਗਣ ਦੇ ਇੱਥੇ ਇਸ਼ਨਾਨ ਕਰਨ ਦੇ ਨਾਲ ਇਹ ਬੋਹੜ ਜਿਹੜਾ ਹਰਿਆ ਹੋਇਆ, ਇਹ ਪਹਿਲਾਂ ਸੁੱਕ ਗਿਆ ਸੀ ਬੋਹੜ ਤੇ ਸਤਿਗੁਰਾਂ ਦੇ ਬਚਨਾਂ ਅਨੁਸਾਰ ਇਹ ਬੋਹੜ ਫੇਰ ਹਰਿਆ ਹੋਇਆ ਹੈ। ਇਹ ਉਹ ਬੋਹੜ ਹੈ Khalsa ਜੀ ਜਿਹੜਾ ਹੁਣ ਤੁਸੀਂ ਆਹ ਦੇਖ ਰਹੇ ਹੋ।
ਤੇ ਇੱਥੇ ਹੀ ਜਿਹੜੇ ਆ ਨਿਸ਼ਾਨ ਸਾਹਿਬ ਲੱਗੇ ਨੇ, ਇੱਥੇ ਗੁਰੂ ਦੀਆਂ ਲਾਡਲੀਆਂ ਨਿਹੰਗ ਸਿੰਘ ਫੌਜਾਂ ਸ਼ਹੀਦੀ ਦੇਗਾਂ ਲਾ ਕੇ, ਸ਼ਹੀਦੀ ਦੇਗਾਂ ਦੇ ਰਗੜੇ ਤਿਆਰ ਕਰਕੇ ਸੰਗਤਾਂ ਨੂੰ ਛਕਾਉਂਦੀਆਂ ਹਨ। ਤੇ ਨਾਲ ਹੀ ਇੱਥੇ ਇੱਕ ਪੁਰਾਤਨ ਖੂਹ ਵੀ ਹੈ। ਇਸ ਦਾ ਇਤਿਹਾਸ ਹਜੇ ਸਾਨੂੰ ਨਹੀਂ ਪਤਾ ਤੇ ਹੈ ਬਹੁਤ ਪੁਰਾਣਾ। ਸੋ ਇੱਥੇ ਹੀ ਹੁਣ ਅਸੀਂ ਆਪ ਜੀ ਨੂੰ ਇਸ ਤੋਂ ਅੱਗੇ ਹੋਰ ਸਥਾਨ ਦੇ ਦਰਸ਼ਨ ਕਰਵਾਉਂਦੇ ਹਾਂ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।